ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਬਾਕਸ ਕਰਿਓ। ਹੁਣ ਮੈਂ ਬਣਾਉਣਾ ਵਲੌਗ। ਹੁਣ ਮੰਮਾ ਨੇ ਫੜ ਲਿਆ ਮੇਰਾ ਕੈਮਰਾ। ਹੁਣ ਮੈਂ ਬੁਲਾਉਂਗਾ, ਹੁਣ ਮੈਂ ਥੋੜੀ ਕੁ ਚਿਰ ਮੰਮਾ ਦਾ ਆਪਣਾ ਬਣਾਉਂਗਾ ਵਲੌਗ। ਉਸ ਤੋਂ ਬਾਅਦ ਮੈਂ ਜਾਊਂਗਾ ਆਪਣੇ ਪੂਲ 'ਚ। ਉਸ ਤੋਂ ਬਾਅਦ ਮੈਂ ਥੋੜੀ ਕੁ ਚਿਰ ਨਹਾ ਕੇ ਮੈਂ ਬਾਹਰ ਆ ਜਾਊਂਗਾ। ਉਸ ਤੋਂ ਬਾਅਦ ਰੋਟੀ ਪਾਣੀ ਪੀ ਕੇ ਉਸ ਤੋਂ ਬਾਅਦ ਸੋ ਜਾਊਂਗਾ। ਉਸ ਤੋਂ ਬਾਅਦ ਸਟੋਰੀ ਸੁਣੂੰਗਾ ਦੀਦੀ ਤੋਂ। ਉਸ ਤੋਂ ਬਾਅਦ ਮੈਂ ਉੱਠ ਕੇ ਚਾਹ ਪਾਣੀ ਪੀ ਲੂੰਗਾ ਟੋਸਟ ਨਾਲ।
ਡੈਡੀ ਸਟੈਡੀ ਇੰਡੀਆ ਗੋ, ਭੱਜੋ, ਰਨਿੰਗ ਕਰੋ, ਰਨਿੰਗ ਕਰੋ। ਫਤਿਹ ਕਹਿੰਦਾ ਮੰਮਾ ਡੈਡੀ ਸਟੈਡੀ ਇੰਡੀਆ ਗੋ, ਕਹਿੰਦਾ ਹੁਣ ਮੰਮਾ ਮੂੰਹ ਸੋਹਣਾ ਆ ਰਿਹਾ ਤੇ ਹੁਣ ਵਲੌਗ ਬਣਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। Welcome again on Bassi vlog. ਵੈਸੇ ਸਾਡੇ ਦੂਜੇ ਵਲੌਗਰ ਨੇ ਤੁਹਾਡਾ welcome ਕਰ ਹੀ ਦਿੱਤਾ ਆ, ਹਨਾ। ਤੇ ਮੈਂ ਬਸ ਜਾ ਰਹੀ ਸੀ ਬਾਹਰ ਕੱਪੜੇ ਸੁੱਕਣੇ ਪਾਉਣ। ਟਾਈਮ ਹੋ ਗਿਆ ਆ, 6:45 ਹੋਣ ਵਾਲੇ ਆ ਬਸ। ਤੇ ਉਧਰ ਆਪਾਂ ਨੇ ਸਬਜ਼ੀ ਰੱਖਤੀ ਹੈ, ਸਬਜ਼ੀ ਆਪਣੀ ਬਣਨ ਵਾਲੀ ਹੈ। ਨਾਲ ਆਪਾਂ ਨੇ ਰੱਖੇ ਹੋਏ ਨੇ ਰਾਈਸ। ਤੇ ਫਤਿਹ ਹੁਣੀ ਹੁਣੇ ਜੰਮੀ ਜੰਮੀ ਚੀਜ਼ੀ ਖਾ ਕੇ ਬੈਠੇ ਨੇ।
ਹੁਣ ਮੈਂ ਪੂਲ 'ਚ ਜਾਊਂਗਾ।
ਤੇ ਹੁਣ ਫਤਿਹ ਕਹਿੰਦਾ ਮੈਂ ਥੋੜੀ ਦੇਰ ਪੂਲ ਚ ਨਹਾਉਣਾ।
ਮੰਮਾ ਠੀਕ ਹੈ।
ਹਾਂਜੀ, ਚਲੇ ਜਾਇਓ, ਚਲੇ ਜਾਇਓ, ਬਸ ਉਹਨਾਂ ਨੂੰ ਆ ਲੈਣ ਦਿਓ, ਠੀਕ ਹੈ, ਪਾਪਾ ਨੂੰ। ਠੀਕ ਹੈ ਮੇਰਾ ਬੱਚਾ, ਮੈਂ ਕੱਪੜੇ ਸੁੱਕਣੇ ਪਾਉਂਗਾ, ਤੁਸੀਂ ਪੂਲ ਚ ਨਹਾਈ।
ਮੰਮਾ ਜੀ, ਆਹ ਦੇਖੋ ਮੇਰਾ ਨਵਾਂ ਸਟਾਈਲ ਕੱਪੜੇ ਦਾ। ਜੇ ਛੋਟੀ ਕਰਨੀ ਹੈ ਨਾ, ਅੰਮਾ ਦੇਖੋ, ਜੇ ਅਸੀਂ ਛੋਟੀ ਕਰਨੀ ਹੈ ਨਾ, ਇਦਾਂ ਕਰ ਸਕਦੇ ਹਾਂ।
ਕਿਹੜਾ? ਆ ਦੇਖੋ, ਫਤਿਹ ਨੇ ਸੌਸ ਲਾਈ ਹੋਈ ਇੱਥੇ। ਹਾਂ, ਆ ਦੇਖੋ, ਟੀ-ਸ਼ਰਟ ਏਦਾਂ ਤੁਸੀਂ ਛੋਟੀ ਕਰ ਸਕਦੇ ਹੋ। ਅੱਛਾ, ਟੀ-ਸ਼ਰਟ ਏਦਾਂ ਛੋਟੀ ਹੁੰਦੀ ਹੁੰਦੀ ਹੈ।
ਹੂੰ।
ਭੰਗੜਾ ਤਾਂ ਪਾ ਕੇ ਦਿਖਾ ਦਿਓ। ਜਦੋਂ ਪੱਗ ਬੰਨੀ ਹੋਏ ਤੇ ਭੰਗੜਾ ਨਾ ਪਵੇ ਤੇ ਗੱਲ ਜੀ ਨਹੀਂ ਬਣਦੀ ਹੈਗੀ। ਅਰੇ ਵਾਹ, ਅਰੇ ਵਾਹ, ਅਰੇ ਵਾਹ,
ਚਲੋ ਆ ਜਾਓ ਜੀ।
ਵਾਹ ਵਾਹ। ਨਾ ਤੈਨੂੰ ਇਦੋਂ ਥਾਂ ਇਹ ਘਰ ਇਸੇ ਵਾਸਤੇ ਪਾਇਆ, ਤੂੰ ਇੱਥੇ ਖੜ ਕੇ ਤੂੰ ਰੀਲਾਂ ਹੀ ਬਣਾਈ ਜਾਵੇਂ, ਹੋਰ ਤੈਨੂੰ ਕੋਈ ਲੈ ਬੁਟੀਕ ਦਾ ਬੂਹਾ ਤੇ ਤੂੰ ਬੰਦ ਕੀਤਾ।
ਬੁਟੀਕ ਦੇ ਅੱਗੇ ਬਣਾਉਣੀ ਹੈ ਨਾ। ਨਹੀਂ, ਫਿਰ ਬੁਟੀਕ ਦਾ ਬਹੁਤ ਬੰਦ ਕਰਨਾ ਹੈ।
ਹਾਂ, ਬੁਟੀਕ ਦਾ ਬੂਹਾ ਖੋਲਣਾ, ਪਿੱਛੋਂ ਪਤਾ ਵੀ ਲੱਗੇ। ਹਾਂ, ਦੇਖੋ ਇੱਧਰ ਵੀ ਅਮਨ ਨੂੰ ਇਸੇ ਵਾਸਤੇ ਥਾਂ ਦਿੱਤੀ ਹੋਈ ਹੈ।
ਨੈਕ ਦਿਖਾਓ ਮੇਰਾ।
ਦੇਖੋ, ਰੀਲ ਸ਼ੂਟ ਹੋ ਰਹੀ, ਦੇਖੋ ਕੈਮਰਾਮੈਨ ਕਿੰਨੀ ਮਿਹਨਤ ਕਰਦਾ ਵਿਚਾਰਾ।
ਨੈਕ ਨੈਕ।
ਹੁਣ ਇਹ ਨਹੀਂ ਪਤਾ ਕਿ ਵੀਡੀਓ ਬਣਾਉਣ ਤੋਂ ਬਾਅਦ ਲੜਾਈ ਹੋ ਜਾਏ ਭਾਵੇਂ ਕੈਮਰਾਮੈਨ ਦੇ ਨਾਲ। ਦੇਖ ਦੇਖ, ਐਕਸ਼ਨ ਇੱਕੋ ਹੀ ਮਾਰੀ ਜਾਨੀ ਹੈ, ਐਕਸ਼ਨ ਬਦਲ ਵੀ ਲਿਆ ਕਰ। ਹੁਣ ਦੇਖੀ ਵੀ ਜਾ ਰਹੀ ਵੀਡੀਓ। ਤੇ ਬੁਟੀਕ 'ਚ ਨਾ ਆਪਣੇ 'ਚ ਨਾ ਵੱਡੀ, ਅਮਨ ਵੱਡੀ ਲਾਈਟ ਬੰਦ ਕਰਤੀ ਆ। ਮੈਂ ਤੇ ਕਿੱਥੇ ਲਾਈ ਹੈ?
ਲਾਈ ਨਹੀਂ ਤਾਂ ਵੈਸੇ ਉੱਤੇ ਕਰ।
ਮੈਨੂੰ ਲੱਗਿਆ ਕਿ ਤੇ ਉੱਪਰ ਉੱਪਰ ਲਾਈ ਹੈ ਤੇ ਮੈਂ ਉੱਪਰ ਵੇਖਣ ਦੀ। ਅੰਮਾ ਜੇ ਜਾ ਤੈਨੂੰ ਫਤਿਹ ਦਿਹਾੜੀ ਕੰਨਾ ਜਾਂਦੀ ਹੋਈ ਕੱਪੜੇ ਲੈ ਜੀ।
ਜੁੱਤੀ ਤੇ ਲਾ ਲਾ ਮੈਨੂੰ, ਮੈਂ ਕਿੱਦਾਂ ਹੀਲੂ ਪਾ।
ਚੱਪਲ ਘਰੇ ਪਾ ਕੇ ਫਿਰ ਆਂਦੀ। ਆਏ ਤੇ ਕੱਪੜੇ ਪਏ, ਜਾਂਦੀ ਹੋਈ ਲੈ ਜੀ।
ਅੱਛਾ, ਮੈਨੂੰ ਵੀਡੀਓ ਐਡਿਟ ਕਰ ਲੈਣਾ, ਟਾਈਮ ਨਾਲ ਪਾਉਣੀ ਹੈ।
ਲੈ ਜਾ ਫਿਰ ਉੱਥੇ ਬਾਹਰ ਜਾ ਕੇ ਕਰ ਲੈ। ਉਹ ਵਿਚਾਰਾ ਤੈਨੂੰ ਉਡੀਕਣ ਦਿਆ ਬਾਹਰ ਬੈਠਾ, ਉਹਨੇ ਕੱਲੇ ਹਨੇਰੇ 'ਚ ਡਰ ਜਾਣਾ ਉਹਨੇ।
ਚੱਲ।
ਜਾਓ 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 ਫਤਿਹ।
ਅੰਮਾ ਜੀ, ਮੈਂ ਲੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਵਹਿੰਦੇ।
ਮੰਮਾ ਜੀ, ਮੈਂ ਉਹਨੂੰ ਫੜਾਉਣਾ ਉਹ ਫੋਨ ਨੂੰ।
ਕਿੰਨੂੰ?
ਹਾਏ, ਬਾਹਰੋਂ ਤੇ ਬਦਬੂ ਤਾਂ ਦੇਖ ਕਿੰਨੀ ਆਉਂਦੀ।
ਆਹ ਦੇਖੋ, ਇੱਧਰ ਆਰਾਮ ਨਾਲ ਨਾ ਰੀਲ ਐਡਿਟ ਕੀਤੀ ਜਾ ਰਹੀ ਹੈ। ਇੰਨੀ ਸ਼ਰਮ ਨਹੀਂ ਹੈਗੀ ਵੀ ਮੈਂ ਰਸੋਈ 'ਚ ਕੰਮ ਕਰ ਲਾਂ ਜਾ ਕੇ।
ਹਾਂ ਮੰਮਾ।
ਕਿੱਡੀ ਬੇਸ਼ਰਮੀ। ਹਾਂ ਪੁੱਤ। ਫਤਿਹ, ਹੁਣ ਫਤਿਹ ਦੇਖਿਆ, ਕਹਿੰਦਾ ਉਹ ਪੂਲ 'ਚ ਵੀ ਦੁਬਾਰਾ ਹਵਾ ਭਰ ਕੇ ਦਿਓ ਉਹਦੇ 'ਚ। ਦੱਸ, ਉਹਦੇ 'ਚ ਕਿੱਦਾਂ ਭਰ ਜੂਗੀ?
ਮੈਂ ਤਾਂ ਪੰਪ ਲੈ ਕੇ
ਲੈ ਹੁਣ ਪੰਪ ਲੈਣ ਤੁਰ ਪਿਆ ਏ। ਚੱਲ ਤੂੰ ਲੈ, ਤੂੰ ਐ ਕਰ, ਆਪਣੇ ਬਿਹਾਫ ਤੇ ਪੰਗੇ ਲੈ ਲੈ। ਜੇ ਤੇਰੇ ਤੋਂ ਨਹੀਂ ਸੈਟਿੰਗ ਹੋਈ ਤੇ ਮੈਨੂੰ ਨਾ ਕਹੀਂ ਪੁੱਤਰੀ। ਨਹੀਂ, ਮੇਰਾ ਕਿਚਨ ਦਾ ਕੰਮ ਹੀ ਨਹੀਂ ਨਿਬੜਿਆ ਹੈਗਾ। ਇੱਕ ਆ ਜਿਹੜਾ ਜਿਹੜਾ ਕਮਰੇ 'ਚ ਉੱਠ ਕੇ ਜਾਂਦਾ ਨਾ, ਇਹ ਪੱਖੇ ਚੱਲਦੇ ਛੱਡ ਜਾਂਦੇ ਨੇ ਤੇ ਮੈਂ ਪੱਖੇ ਬੰਦ ਕਰਨ ਨੂੰ।
ਮੰਮਾ ਜੀ, ਮੰਮਾ ਜੀ, ਤੇ ਏਦਾਂ ਕਰੋ, ਅੱਜ ਪਾਣੀ ਭਰ ਦੋ ਉੱਚੇ।
ਹਾਂਜੀ, ਕਿਹਦੇ 'ਚ? ਉਥੋਂ ਬਾਹਰੋਂ ਐ ਕਰੋ। ਮੈਂ ਪੁੱਤ ਅੰਦਰ ਮੇਰੇ ਰਾਈਸ ਖਰਾਬ ਹੋ ਜਾਣੇ ਨੇ, ਉਬਲਣ ਵਾਸਤੇ ਰੱਖੇ ਹੋਏ ਨੇ ਮੈਂ ਉਹ।
ਕੋਈ ਚੱਕਰ ਨਹੀਂ ਆਉਂਦਾ।
ਪਾਪਾ ਨੂੰ ਕਹਿ ਦੋ, ਠੀਕ ਹੈ। ਦਮੂ, ਤੇਰੀ ਗਮਲੇ ਨਾਲ ਸ਼ੈਡੋ ਆ ਰਹੀ, ਮੈਂ ਡਰ ਗਈ, ਮੈਂ ਕਿਤੇ ਸੱਪ ਆ ਗਿਆ। ਚਾਦਰ ਤੋਂ ਪਾਰ ਬੰਦਾ ਨਹਾ ਰਿਹਾ ਨੰਗਾ ਪੁੰਗਾ ਇੱਕ ਨਿੱਕਾ ਜਿਹਾ, ਉਹਨੂੰ ਦਿਖਾਣਾ ਨਹੀਂ ਹੈਗਾ। ਤੇ ਮੈਂ ਕੰਮ ਕੁਮ ਨਿਬੇੜ ਕੇ ਅੰਦਰੋਂ ਖਾਣਾ ਪੀਣਾ ਬਣਾ ਕੇ ਆ ਗਈ ਬਾਹਰ। ਕੱਪੜੇ ਪਏ ਸੀ ਕਿ ਮੈਂ ਕਿਹਾ ਚੱਲ ਸੁੱਕਣੇ ਪਾ ਦਈਏ, ਸੁੱਕ ਜਾਣਗੇ। ਅੱਜ ਕੱਲ ਗਰਮੀਆਂ 'ਚ ਨਾ ਥੋੜਾ ਕੁ ਟਾਈਮ ਵੀ ਕੱਪੜੇ ਪਏ ਰਹਿਣ, ਸਮੈਲ ਜਿਹੀ ਆਉਣ ਲੱਗ ਜਾਂਦੀ ਕੱਪੜਿਆਂ ਦੇ ਵਿੱਚ। ਦਮੂ, ਸਵੇਰੇ ਤੇਰਾ ਟਰਾਊਜ਼ਰ ਪਾ ਜਾ ਸਕੂਲ 'ਚ ਫਿਰ।
ਨਹੀਂ ਨਹੀਂ।
ਲੈ ਸੁੱਧੀ ਨਾ।
ਨਾ ਬਈ।
ਅੱਛਾ ਚੱਲ, ਤੂੰ ਸੁੱਤੀ ਹੋਣਾ, ਤੈਨੂੰ ਬੜਾ ਪਤਾ ਹੋਣਾ। ਕੀ ਕਹਿੰਦੀ ਮਾਸੀ ਤੁਹਾਡੇ ਲਈ ਇੰਨਾ ਕੁਛ ਘਰੇ? ਸਕੂਲੋਂ ਆਉਂਦੇ ਆ ਸਾਰੀ ਮਾਸੀ ਦੇ ਦੁਆਲੇ ਸਾਰੇ ਆ, ਮਾਸੀ ਭੁੱਖ, ਮਾਸੀ ਭੁੱਖ ਲੱਗੀ, ਛੇਤੀ ਕਰੋ। ਹੈ
ਨਹੀਂ, ਜਿਹੜਾ ਲੰਗਰ ਲਾਇਆ ਉਹ ਕਾਹਤੋਂ ਨਹੀਂ ਖਾਧਾ ਸਵੇਰੇ?
ਨਾ।
ਮੈਨੂੰ ਕੀ ਪਤਾ।
ਦੀਦੀ, ਦੀਦੀ,
ਹਾਂਜੀ,
ਮੈਂ ਥੱਲੇ ਬੈਠੇ ਦੀਦੀ, ਇੱਥੇ ਦਿਖਾ ਦੇ।
ਤੇਰੇ ਤੇ ਇਲਜ਼ਾਮ ਲੱਗਿਆ ਕਿ ਤੂੰ ਲੰਗਰ ਲਾਇਆ ਨਹੀਂ, ਅਰਬੀ ਦੀ ਸਬਜ਼ੀ ਨਾਲ ਰੋਟੀਆਂ ਬਣਾਤੀਆਂ, ਜੀ ਨਹੀਂ ਕੀਤਾ ਖਾਣ ਨੂੰ।
ਦੀਦੀ, ਦੀਦੀ।
ਨਹੀਂ, ਫਤਿਹ ਸਿੰਘ ਕਹਿੰਦਾ ਮੈਨੂੰ ਦਿਖਾਓ, ਫਤਿਹ ਸਿੰਘ ਨੂੰ ਨਹੀਂ ਦਿਖਾਣਾ ਹੈਗਾ ਇਹ।
ਨਹੀਂ।
ਹਾਂ।
ਦੀਦੀ ਕੋ ਬੱਚਾ ਆਇਆ।
ਅੱਛਾ ਦੀਦੀ, ਨਹੀਂ ਪੁੱਤ, ਦੀਦੀ ਵਿਚਾਰੀ ਕੰਮ ਕਰਦੀ ਪਈ ਹੈ।
ਲੈ, ਇਹ ਤਾਂ ਕੰਮ ਹੀ ਨਹੀਂ ਮੁੱਕਣਾ ਤਾਂ ਯਾਰ।
ਹੋਰ ਕੰਮ ਹੀ ਨਹੀਂ ਮੁੱਕਦੇ ਤੇ ਆ ਸ਼ਾਮ ਨੂੰ ਜੀ ਕਰਦਾ ਵੀ ਬਾਹਰੇ ਬਹਿ ਜਾਈਏ ਤੇ ਕੰਮ ਹੀ ਨਹੀਂ ਨਿਬੜਦੇ ਆ, ਬੇਟਾਈਮੇ ਕੰਮ ਨਿਬੜਦੇ ਨੇ ਸਾਰੇ। ਉਹਨੇ ਨੂੰ ਬਾਹਰ ਬਹਿਣ ਦਾ ਵੈਸੇ ਟਾਈਮ ਨਹੀਂ ਲੱਗਦਾ ਹੈਗਾ, ਹਨਾ? ਕੀ ਕਰੇ ਬੰਦਾ? ਦਮੂ ਵੀ ਵਿਚਾਰੀ ਟੈਨਸ਼ਨ ਚ। ਤਾਂ ਮੰਮਾ ਪੁੱਛਣ ਡਈ ਵੀ ਆਉਣਾ ਤੇ ਨਾਲ ਅਜੇ ਤਾਂ ਰਹਿ, ਅਜੇ ਕਿਹੜਾ 1 ਤਰੀਕ ਨੂੰ ਸਕੂਲ ਲੱਗਣੇ ਕਿ 3 ਨੂੰ ਲੱਗਣੇ ਨੇ?
ਟਿੰਗਰੀ ਟਿੰਗਰੀ ਟਿੰਗ ਟਿੰਗਰੀ।
ਇੱਕ ਨੂੰ।
ਹੈਂ?
ਇੱਕ ਨੂੰ।
1 ਨੂੰ, ਠੀਕ ਹੈ। ਦਮੂ ਨਾ ਅੰਦਰ ਕੰਮ ਕਰਦੀ ਪਈ ਸੀ। ਦਮੂ, ਥੋੜੀ ਦੇਰ ਇੱਥੇ ਬਾਹਰ ਸੈਰ ਕਰ।
ਨਹੀਂ ਨਹੀਂ, ਬਸ ਸੈਰ ਕਰਨ ਦਾ ਟਾਈਮ ਨਹੀਂ ਹੈਗਾ ਮਾਸੀ, ਬਹੁਤ ਕੰਮ ਪਿਆ ਮੇਰਾ।
ਪੁੱਤ, ਦਿਮਾਗ ਫਰੈਸ਼ ਹੋ ਜਾਂਦਾ ਏ। ਤੇ ਜਿਹੜਾ ਪਿਛਲਾ ਮਹੀਨਾ ਨਿਕਲਿਆ ਉਹ ਕਿੱਧਰ ਗਿਆ? ਹੁਣ ਭੱਜ ਲੈ। ਹੈ, ਜਿਹੜੀਆਂ ਛੁੱਟੀਆਂ ਸੀ ਉਹਦੇ ਚ ਕੀ ਕੀਤਾ? ਇੱਧਰ ਮੂੰਹ ਦਿਖਾਓ।
ਉਹ ਕੀਤਾ ਸੀਗਾ ਮੈਂ ਕੁਛ ਨਾ ਕੁਛ।
ਮੂੰਹ ਇੱਧਰ ਕਰੋ। ਇੱਕ ਦੀਦੀ ਪਤਾ ਕੀ ਕਹਿੰਦੇ ਕਿ ਦਮਨ ਪੁੱਤ, ਤੇਰੀ ਆਵਾਜ਼ ਬਹੁਤ ਸੋਹਣੀ ਹੈ।
ਹਾਂ। ਉਹ
ਸੱਚੀ ਸੌਂਹ ਲੱਗੇ ਲੈ।
ਨਹੀਂ, ਕਿੱਥੇ ਸੋਹਣੀ
ਚ ਇਹ ਗਾਣਾ ਹੀ ਹੋ ਜਾਂਦਾ ਮੂੰਹ ਜਿਹੜਾ ਉਹ ਜਿਹੜਾ ਸ਼ਾਮੀ ਸੁਣਾ ਬੋਲਦੀ ਹੈ।
ਆਵਾਜ਼ ਕੀ ਗਾਣੇ ਗਾਣੇ ਚ ਆਵਾਜ਼?
ਨਹੀਂ, ਵੈਸੇ ਵੀ ਤੇਰੀ ਆਵਾਜ਼ ਬੜੀ ਸੋਹਣੀ ਹੈ।
ਅੱਛਾ।
ਅੱਜ ਕੈਮਰਾ ਪਤਾ ਨਹੀਂ ਕਿਉਂ ਉਹ ਕਰ ਰਿਹਾ, ਵਿੱਚ ਬਲਰ ਜਿਹਾ ਮਾਰ ਜਾਂਦਾ।
ਕੀ?
ਨਾਨੀ ਪਹਿਲੀ ਵਾਰ ਜ਼ਿੰਦਗੀ ਚੰਡੀਗੜ੍ਹ ਗਈ ਹੈ ਨਾ ਮਨ?
ਚੰਡੀਗੜ੍ਹ ਗਈ ਸਵਾਗੀ
ਮੇਰੇ ਨਾਨੀ ਨੇ ਫੋਟੋਆਂ ਦੇਖ ਜਾਈਆਂ। ਫਤਿਹ, ਆ ਮੰਮੀ ਨੇ ਸੂਟ ਨਵਾਂ ਸਵਾਇਆ ਅਮਨ?
ਫੋਟੋ ਕਰੇ।
ਨਹੀਂ।
ਫੁੱਦੂ ਦੀ ਫੋਟੋ ਚ ਕਰ ਜਾਈਆਂ ਨੇ।
ਰੱਖ ਨਾ ਥੋੜੀ ਥੋੜੀ ਜੁੱਤੀਆਂ।
ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਉਂਕਿ ਨੈਕਸਟ ਡੇ ਹੋ ਗਿਆ। ਜਦੋਂ ਮੈਂ ਵਲੌਗ ਨੈਕਸਟ ਡੇ ਕੰਟੀਨਿਊ ਕਰਦੀ ਹਾਂ ਨਾ, ਤੇ ਮੈਨੂੰ ਫੇਰ ਆਦਤ, ਮੈਨੂੰ ਫੇਰ ਸਤਿ ਸ਼੍ਰੀ ਅਕਾਲ ਬੁਲਾਨੀ ਆ। ਤੇ ਬਾਹਰੇ ਵਿਹੜੇ 'ਚ ਧੁੱਪ ਜੀ ਬਹੁਤ ਹੈ, ਅੱਖਾਂ ਬੰਦ ਹੋ ਰਹੀਆਂ ਧੁੱਪ ਪੈ ਪੈ ਕੇ। ਤੇ ਨੀਤ ਜਾ ਰਿਹਾ ਆ ਕੁਛ, ਅੱਜ ਭਾਜੀ ਘਰੇ ਹੈ ਨਹੀਂ ਤੇ ਕੁਛ ਸਮਾਨ ਚਾਹੀਦਾ ਸੀਗਾ, ਉਹ ਲੈਣ ਚੱਲਾ। ਹਾਂਜੀ, ਹੁਣ ਸੁੱਖ ਹੋ ਗਿਆ, ਪਰਨੀਤ ਨੂੰ ਸਕੂਟਰੀ ਚਲਾਣੀ ਆ ਗਈ ਹੈ। ਕਿੱਧਰੋਂ ਦੀ? ਹਾਂ, ਇੱਧਰ ਦੀ ਕੱਢ ਲੈ, ਆ ਜਾ। ਤੇ ਜਿਉਂ ਜਿਉਂ ਬੱਚਿਆਂ ਦੇ ਸਕੂਲ ਤਾਂ ਲੱਗਣ ਲੱਗ ਗਏ, ਟੀਚਰ ਹੀ ਆ ਰਹੇ, ਬੱਚੇ ਤਾਂ ਨਹੀਂ ਆ ਰਹੇ, ਪਰ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਮੈਨੂੰ ਤਾਂ ਨੀ ਲੱਗਦਾ ਹੈਗਾ ਵੀ ਸਰਕਾਰ ਛੁੱਟੀਆਂ ਉਹ ਕਰੂਗੀ, ਹੋਰ ਵਧਾਉਣਗੇ ਮੈਨੂੰ ਲੱਗਦਾ ਛੁੱਟੀਆਂ, ਕਿਉਂਕਿ ਬੜਾ ਬੁਰਾ ਹਾਲ ਹੋਇਆ ਪਿਆ ਯਾਰ ਗਰਮੀ ਦਾ। ਤੇ ਇੱਧਰ ਪਰਨੀਤ ਸਿੰਘ ਜੀ ਨੇ ਸਕੂਟਰੀ ਕੱਢ ਲਈ।
ਹਾਂਜੀ ਮਾਸੀ, ਇੱਕ ਚੀਜ਼ ਖਾਵਾਂ।
ਹਾਂਜੀ, ਕੀ?
ਟੈਂਕੀ ਫੁੱਲ ਹੈ।
ਅਰੇ ਵਾਹ, ਚਲ ਧਿਆਨ ਨਾਲ ਜਾਈ ਤੇ ਧਿਆਨ ਨਾਲ ਆ ਜੀ, ਚੰਗਾ ਪੁੱਤ। ਆ ਨਾਲ ਹੀ ਲੈ ਜਾਂਦਾ ਆਹ। ਤੂੰ ਫੋਨ ਕਰਦੀ ਮੇਰੇ ਫੋਨ ਤੋਂ ਆ ਕੇ, ਧਿਆਨ ਨਾਲ ਜਾਈ ਚੰਗਾ। ਹਾਂ ਹਾਂ, ਬੱਚੇ ਜਵਾਨ ਹੋ ਜਾਂਦੇ ਨਾ ਨਾਲ, ਤੇ ਚੱਲ ਇਹ ਸੁੱਖ ਹੋ ਜਾਂਦਾ ਏ। ਤੇ ਅੱਜ ਭਾਜੀ ਹੈ ਨੀ ਘਰੇ, ਉਹਨਾਂ ਨੇ ਲੇਟ ਆਉਣਾ। ਮੈਂ ਸਕੂਲ ਤੋਂ ਆ ਕੇ ਸੌਂ ਗਈ ਸੀਗੀ, ਇੰਨੀ ਨੀਂਦ ਆਈ। ਇੱਕ ਕੁਛ ਪਤਾ ਨਹੀਂ ਕੀ ਸਿਰ ਦਰਦ ਜਿਹਾ ਕਰੀ ਜਾਂਦਾ ਆ, ਕੁਛ ਰੂਟੀਨ ਜੀ ਸੈੱਟ ਨਹੀਂ ਹੋ ਰਹੀ, ਉਹਦੇ ਕਰਕੇ ਨਾ ਬੜਾ ਡਾਊਨ ਜਿਹਾ ਫੀਲ ਹੋਈ ਜਾਂਦਾ ਜੇ। ਹੌਲੀ ਹੌਲੀ ਗੱਡੀ ਟਰੈਕ ਤੇ ਚੜੂਗੀ। ਆਹ ਦੇਖੋ, ਫਤਿਹ ਸਿੰਘ ਜੀ ਨੇ ਹੇਅਰ ਵਾਸ਼ ਕੀਤੇ ਨੇ ਤੇ ਗੁੱਤ ਕੀਤੀ ਹੋਈ ਹੈ ਜੇ। ਹੁਣ ਮੈਂ ਇਹਦਾ ਜੂੜਾ ਕਰਦੀ ਆ।
ਹੇਅਰ ਵਾਸ਼ ਨਹੀਂ ਕੀਤੇ, ਹੇਅਰ ਵਾਸ਼ ਨਹੀਂ ਕੀਤੇ। ਉਹ ਰਾਤ ਨੂੰ ਪੂਲ ਚ ਨਹਾਇਆ ਸੀ।
ਤੇ ਫਤਿਹ ਦੀ ਗੁੱਤ ਦਿਖਾਓ। ਜਦੋਂ ਨਾ ਫਤਿਹ ਹੇਅਰ ਵਾਸ਼ ਕਰਦਾ ਨਾ, ਇਹਨੂੰ ਗੁੱਤਨੀ ਦੇਖੋ, ਇਹਦੀ ਗੁੱਤਨੀ ਦੇਖੋ ਫਤਿਹ ਦੀ, ਸੇਮ ਸੇਮ ਟੂ ਸੇਮ ਦੂਸਰੀ ਗਗਨ ਲੱਗ ਰਹੀ ਹੈ ਫਤਿਹ। ਹੈ ਫਤਿਹ?
ਮੰਮਾ ਜੀ, ਗੰਨ ਸੇ ਪਹਿਲਾਂ ਕਿਹਦੀ ਆਣੀ ਚਾਹੀਦੀ ਸੀ?
ਹਾਂਜੀ। ਹੂੰ।
ਮੇਰੀ ਆਣੀ ਚਾਹੀਦੀ ਸੀ ਕਿ ਪਰਨੀਤ ਦੀ ਆਣੀ ਚਾਹੀਦੀ ਸੀ ਆਲੀ ਗੰਨ?
ਜਿਹਦੀ ਮਰਜ਼ੀ ਆ ਜਾਏ, ਕੋਈ ਗੱਲ ਨਹੀਂ।
ਮੇਰੀ ਆ ਜੂਗੀ।
ਅੱਛਾ ਜੀ।
ਮੇਰੀ ਗੰਨ ਮੇਰੀ ਹੋਣੀ ਚਾਹੀਦੀ ਸੀ।
ਤੇ ਟਾਈਮ ਹੋ ਗਿਆ ਮੈਨੂੰ ਲੱਗਦਾ 4 ਕੁ ਵਜੇ ਦਾ, ਤੇ ਹੁਣ ਨਾਲੇ ਚਾਹ ਪਾਣੀ ਬਣਾਉਂਦੇ ਆ ਆਪਾਂ। ਭੁੱਖ ਬਹੁਤ ਲੱਗ ਰਹੀ ਹੈ ਮੈਨੂੰ। ਮੈਂ ਦੇਖਦੀ ਹਾਂ ਕੁਛ ਖਾਣ ਨੂੰ ਪਿਆ ਹੈ, ਕਿਉਂਕਿ ਅੱਜ ਮੈਂ ਰਾਈਸ ਲੈ ਕੇ ਗਈ ਸੀਗੀ ਲੰਚ 'ਚ। ਜਿਹੜੇ ਹਿਸਾਬ ਨਾਲ ਗਾਂ ਦੀ ਸੱਚੀ ਆ ਜਾਣਾ।
ਹੋ।
ਇਹਦਾ ਦਮੂ ਨੇ ਮੈਨੂੰ ਚਾਹ ਬਣਾ ਕੇ ਦੇਤੀ ਹੈ, ਪਰ ਮੈਨੂੰ ਇੱਕ ਗੱਲ ਦਾ ਗੁੱਸਾ ਆ ਰਿਹਾ ਕਿ ਮੈਂ ਕੱਲ ਪਾਏ ਸੀ ਮਸ਼ੀਨ 'ਚ ਕੱਪੜੇ ਤੇ ਸਾਡੀ ਹੋ ਗਈ ਸੀ ਮੋਟਰ ਖਰਾਬ, ਤੇ ਹੁਣ ਮੈਂ ਅੱਜ ਸਕੂਲ ਵੀ ਜਾ ਆਈ ਤੇ ਪਰ ਮੈਂ ਵੇਖਿਆ ਕਿ ਉਹ ਕੱਪੜੇ ਮਸ਼ੀਨ 'ਚ ਹੀ ਪਏ ਨੇ, ਉਹ ਕਿਸੇ ਨੇ ਕੱਢੇ ਹੀ ਨਹੀਂ ਹੈਗੇ ਉੱਥੋਂ ਮਸ਼ੀਨ 'ਚ।
ਮੈਂ ਥੋੜੀ ਜੀ ਸਮੈਲ ਆਊਗੀ ਉਹਨਾਂ ਤੋਂ, ਸਮੈਲ ਆਊ।
ਹੈਂ, ਸਮੈਲ ਆਈ ਜਾਏ ਕੋਈ ਗੱਲ ਨਹੀਂ, ਹੁਣ ਗਗਨ ਮੰਮਾ ਕੱਢੂਗੀ, ਹੁਣ ਗਗਨ ਮੰਮਾ ਆ ਕੇ ਕੱਢੂਗੀ।
ਤੈਨੂੰ ਬਹੁਤ ਪਤਾ ਹੈ। ਤੈਨੂੰ ਬਹੁਤ ਪਤਾ ਹੈ।
ਮੰਮਾ ਜੀ, ਮੈਂ ਕਿਹਾ ਜੈਮ ਵਾਲਾ ਰੋਟਾ, ਜੈਮ ਵਾਲਾ।
ਹਾਂਜੀ, ਤੁਹਾਨੂੰ ਸਾਰਾ ਕੁਝ ਮੰਮਾ ਦੇ ਆਇਆ ਹੀ ਚੇਤਾ ਹੁੰਦਾ ਕਿ ਜੈਮ ਵਾਲੀ ਰੋਟੀ ਤੇ
ਮੈਂ ਕੱਲ ਭੁੱਲ
ਮਾਸੀ ਆ ਭਾਬੀ ਗੋਦੀ ਨੂੰ
ਕੀ।
ਗਿਆ ਸੀ।
ਭੁੱਖ ਨਹੀਂ ਲੱਗੀ ਸੀਗੀ।
ਜਾਣ ਕੇ ਬਸ।
ਕਿੱਥੋਂ ਆਇਆ ਕੱਪੜਾ? ਲੁਧਿਆਣੇ ਤੋਂ?
ਦੁਕਾਨ ਨਹੀਂ ਦੇਖ ਕੇ
ਵੱਡਾ ਉਹ ਕਹਿੰਦੇ ਥੋੜੇ ਜਿਹਾ ਮਤਲਬ।
ਹਾਂ ਹਾਂ।
ਪੰਜ ਡਰੈਸਾਂ ਬਣਾਉਣੀਆਂ ਨੇ।
ਯਾਰ, ਉਹਨਾਂ ਕੋਲ ਫੈਬਰਿਕ ਸੱਚੀ ਬੜਾ ਘੈਂਟ ਘੈਂਟ
ਸੱਤ ਡਰੈਸਾਂ ਬਣਾਉਣੀਆਂ ਨੇ।
ਕਿਹੜੇ, ਕਿੱਦਾਂ ਗਾਊਨ ਨੇ ਕਿ ਉਹ ਨੇ ਜਿੱਦਾਂ ਸਕਰਟ ਦੇ ਨਾਲ
ਜ਼ਿਆਦਾ ਤਾਂ ਪ੍ਰੈਕਟਿਸ ਥੋੜੀ ਵਧੀਆ ਹੋਊਗੀ।
ਤੈਨੂੰ
ਬਦਾਮਾਂ।
ਫਤਿਹ ਕਹਿੰਦਾ ਮੈਨੂੰ ਬਦਾਮਾਂ ਵਾਲਾ ਦੇ। ਦੇਖੋ, ਸਾਰਾ ਦਿਨ ਏਸੀ ਦੇ ਚੱਕਰ 'ਚ ਆਹ ਗਰਮ ਚਾਦਰਾਂ ਪਈਆਂ ਰਹਿੰਦੀਆਂ ਤੇ ਮੈਨੂੰ ਇਹਨਾਂ ਨੂੰ ਵੇਖ ਵੇਖ ਕੇ ਸੁਸਤੀ ਚੜ ਜਾਂਦੀ। ਫਤਿਹ, ਮੈਨੂੰ ਵੀ ਦੇ ਦਿਓ ਯਾਰ। ਆਹ ਦੇਖ ਲਓ ਬੱਚੇ।
ਮੰਗਦੇ ਰਹਿਣ ਤੁਸੀਂ।
ਲੈ, ਜ਼ਰੂਰੀ ਹੈ ਵੀ ਮੰਗਾਂਗੀ ਤੇ ਫੇਰ ਹੀ? ਤੁਸੀਂ ਮੰਗਦੇ ਹੁੰਦੇ ਹੋ ਕੋਈ ਚੀਜ਼? ਤੁਹਾਨੂੰ ਦੇਣੀ ਹੁੰਦੀ ਹੈ ਨਾ ਮੈਂ। ਇਹ ਕਿਹੜੀ ਖੁਸ਼ੀ 'ਚ ਆ? ਹੂੰ।
ਇਹ ਆਪਣੇ ਜਿਹੜੇ ਕੱਲ ਜਿਹੜੇ ਮਿਸਟਰ ਮਿਸਿਸ ਬਾਸੀਆ ਚੈਨਲ ਦੇ 34K ਹੋਏ ਨਾ, ਉਹਦੀ ਖੁਸ਼ੀ।
34K ਤੇ ਕੁਛ ਵੀ ਨਹੀਂ, ਇਹ ਤੋਂ ਵੱਧ ਹੋਏ ਨੇ।
34K ਹੋ ਗਏ।
ਅੱਛਾ, ਸਬਸਕ੍ਰਾਈਬਰ।
ਪਾਪਾ, ਇੱਕ ਵਾਰ ਮੈਂ ਚੌਥੀ ਵਾਲਾ ਖਾਧਾ, ਮੈਂ ਖਾਣਾ ਪਾਇਆ, ਮਾਮੂ ਨੇ ਮਾਰਾ ਦੱਸ ਤੇ ਇਦਾਂ ਹੀ ਪਕਾਦਾ।
ਘੈਂਟ ਆ ਉਹ ਸਵਾਦ ਹੈ।
ਲੋ ਜੀ, ਜਦ ਤੱਕ ਪਰਨੀਤ ਆਉਂਦਾ ਨਾ, ਆਪਾਂ ਚਾਹ ਬਣਾਉਂਦੇ ਆ। ਸਿਰ ਦਰਦ ਤੇ ਜਿਹੜਾ ਹੈਗਾ ਨਾ, ਫਿਰ ਦਵਾਈ ਨਾਲੋਂ ਚੰਗਾ ਚਾਹ ਪੀਓ ਤੇ ਫੇਰ ਠੀਕ ਹੋਣਾ ਹੈ। ਇੰਨੇ ਨੂੰ ਮੈਂ ਚਾਹ ਧਰਦੀ ਹਾਂ, ਇੰਨੇ ਨੂੰ ਪਰਨੀਤ ਆ ਜਾਊਗਾ। ਤੇ ਅੱਜ ਸਾਡਾ ਸਕੂਲ ਦਾ ਸੀਗਾ ਸੈਕਿੰਡ ਡੇ। ਵੈਸੇ ਵਧੀਆ ਲੱਗਦਾ ਜਾ ਕੇ, ਵਧੀਆ ਨਾਲ ਟਾਈਮ ਪਾਸ ਹੋ ਜਾਂਦਾ, ਨਾਲੇ ਕੰਮ ਹੋ ਜਾਂਦਾ ਹੈ। ਤੇ 29 ਨੂੰ ਨਾਲ ਹੀ ਸੈਮੀਨਾਰ ਚੱਲ ਰਹੇ ਨੇ ਤੇ 29 ਨੂੰ ਹੈਗਾ ਆ ਗ੍ਰੈਂਡ ਸੈਮੀਨਾਰ, ਬਾਹਰੋਂ ਆਉਣਗੇ ਟੀਚਰ। ਚਲੋ ਵਧੀਆ, ਕੁਝ ਵਧੀਆ ਖਾਸ ਚੀਜ਼ਾਂ, ਕੁਝ ਵਧੀਆ ਸਿੱਖਣ ਨੂੰ ਮਿਲਦਾ ਹੈ। ਤੇ ਕੱਲ੍ਹ ਨਾ ਇੱਕ ਆਪਣੇ ਚੈਨਲ ਤੇ ਮਤਲਬ ਕੋਈ ਦੋ ਤਿੰਨ ਸਮਝਦਾਰ ਬੰਦੇ ਆਏ ਸੀਗੇ, ਐ ਤਾਂ ਮੈਂ ਭਜਾ ਤੇ ਉਹ ਵਿਚਾਰੇ ਕੰਧਾਂ 'ਚ ਟੱਕਰਾਂ ਮਾਰਦੇ ਹੋਣਗੇ ਹੁਣ ਉਹ, ਉਹਨਾਂ ਨੂੰ ਲੱਭਦੀ ਨਹੀਂ ਹੋਣੀ ਹੁਣ ਮੈਂ YouTube ਤੇ। ਤੇ ਪਰ ਉਹੀ ਗੱਲ ਫੇਰ ਹਨਾ, ਲੋਕਾਂ ਦੇ ਮੂੰਹ ਬੰਦ ਕਰਨੇ ਬਹੁਤ ਔਖੇ, ਖਾਸ ਕਰ ਉਹ ਜਿਹੜੇ ਗਲਤ ਨੇ। ਸੱਚਾ ਬੰਦਾ ਤਾਂ ਫਿਰ ਵੀ ਢਲ ਕੇ ਚੁੱਪ ਕਰ ਜਾਂਦਾ, ਪਰ ਜਿਹੜਾ ਬੰਦਾ ਗਲਤ ਹੈ ਨਾ, ਕਹਿੰਦੇ ਆ ਕਹਾਵਤ ਵੀ ਹੈ, ਲੁੱਚਾ ਸੋ ਉੱਚਾ, ਉਹ ਕੰਮ ਹੈ। ਇਹੋ ਜਿਹੇ ਬੰਦਿਆਂ ਨੂੰ ਸਾਂਭਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤਾਂ ਸਭ ਤੋਂ ਕਹਿੰਦੇ ਵਧੀਆ ਚੀਜ਼ ਹੈ, ਇਹਨਾਂ ਨਾਲੋਂ ਪਾਸਾ ਵੱਟ ਜਾਓ ਹਨਾ। ਮਤਲਬ ਇਹਨਾਂ ਬਾਰੇ ਕੁਛ ਵੀ ਨਹੀਂ ਕਹਿ ਸਕਦੇ ਆਪਾਂ ਇਹੋ ਜਿਹੇ ਲੋਕਾਂ ਦੇ ਬਾਰੇ ਸੱਚੀ। ਲਓ ਜੀ, ਇੱਧਰੋਂ ਮੈਂ ਚਾਹ ਰੱਖੀ ਤੇ ਇੱਧਰੋਂ ਪਰਨੀਤ ਆ ਗਿਆ ਤੇ ਉਹ ਵਾਹ ਯਾਰ, ਬਾਹਰੇ ਨਾ ਥੋੜੀ ਜਿਹੀ ਹਵਾ ਜਿਹੀ ਚੱਲਣ ਲੱਗ ਗਈ, ਮੌਸਮ ਵਧੀਆ ਹੋ ਗਿਆ ਹਨਾ ਪਰਨੀਤ? ਮੌਸਮ ਥੋੜਾ ਵਧੀਆ ਨਹੀਂ ਹੋ ਗਿਆ ਬਾਹਰੇ? ਚੱਲ ਸ਼ੁਕਰ ਯਾਰ, ਠੰਡਾ ਹੋ ਜਾਏ ਮੌਸਮ। ਛੁੱਟੀਆਂ ਛੁੱਟੀਆਂ ਵੀ ਨਾ ਵਧਣ ਐਵੇਂ, ਕੀ ਫਾਇਦਾ, ਬੱਚਿਆਂ ਨੂੰ ਕੀ ਕਰਨਾ ਘਰੇ। ਲਓ ਜੀ, ਆ ਗਿਆ ਆਪਣਾ ਪਰਨੀਤ ਸਿੰਘ। ਮਿਲ ਗਿਆ ਸਮਾਨ ਕਿ ਨਹੀਂ?
ਇਹ ਝੋਲਾ ਉੱਥੇ ਲਿਆਇਆ।
ਹੈਂ?
ਝੋਲਾ।
ਸੱਚੀ?
ਹੋਰ।
ਜਾ ਪਰਨੀਤ।
ਮੈਂ ਲਿਆਇਆ ਬਸ, ਹੁਣ ਲਿਆਇਆ ਬਸ।
ਸੱਚੀ?
ਹਾਂ, ਹੁਣ ਸੱਚੀ ਹੁਣ ਲਿਆਇਆ।
ਡਿੱਗੀ ਚ ਨਾ ਰੱਖਿਆ ਹੋਵੇ।
ਨਹੀਂ ਹੈਗਾ ਡਿੱਗੀ।
ਚਲੋ ਜੀ, ਸ਼ਾਬਾਸ਼ ਤੇਰੇ।
ਨੀਤ ਨੇ ਪ੍ਰੈਂਕ ਕੀਤਾ। ਮੇਰਾ ਤਾਂ ਸੱਚੀ ਮੂੰਹ ਉੱਤਰ ਗਿਆ ਸੀ। ਮੈਂ ਕਿਹਾ ਹਾਏ ਹਾਏ, ਨਾਲੇ ਤਾਂ ਦੁਬਾਰਾ ਜਾਊਗਾ। ਇੱਥੇ ਹੀ ਲਾ ਦੇ, ਕੋਈ ਨਹੀਂ ਭਾਵੇਂ। ਮੈਨੂੰ ਐ ਸੀ, ਪਰਨੀਤ ਕਹਿੰਦਾ ਮੈਂ ਤਾਂ ਉੱਥੇ ਹੀ ਭੁੱਲ ਆਇਆ ਸਮਾਨ, ਕਹਿੰਦਾ ਬਿੱਲ ਦੇਤਾ, ਸਮਾਨ ਮੈਂ ਉੱਥੇ ਹੀ ਭੁੱਲ ਆਇਆ। ਮੈਨੂੰ ਐ ਸੀ ਹਾਏ ਹਾਏ ਸੱਚੀ ਕੋਈ ਭੁੱਲ ਆਇਆ ਲੱਗਦਾ। ਬਹੁਤ ਖਰਾਬ ਹੈ ਤੂੰ। ਚੱਲ ਚੱਕ, ਕਰ ਦੇ ਬੰਦ। ਚੱਲ ਚੱਕ, ਚਲੇ ਅੰਦਰ ਚਲੇ।
ਇੱਕ ਮਿੰਟ।
ਫਤਿਹ ਸਿੰਘ ਜੀ ਬਾਰੀਆਂ ਰਾਹੀਂ ਦੇਖਣ ਲੱਗਿਆ ਹੋਇਆ ਹੈ। ਲਓ ਜੀ, ਪਾਰਟੀ ਹੋ ਰਹੀ ਹੈ। ਕਿੱਡਾ ਢੇਰ ਲੱਗਾ ਬ੍ਰੈਡਾਂ ਦਾ, ਸਾਰੇ ਮੈਂ ਖਾਣੇ ਨੇ।
ਹਾਂ ਕੀ
ਹੈ ਪਰਨੀਤ?
ਹੈ।
ਹੈ ਉਧਰ ਸੋਨੂ ਦੀ ਵੀਡੀਓ ਕਾਲ ਆਈ ਹੋਈ ਹੈ। ਆ ਸਾਰੇ ਮੈਂ ਖਾਣੇ ਨੇ, ਹੁਣ ਕੋਈ ਨੇੜੇ ਨਾ ਲੱਗਿਓ। ਹਾਂਜੀ, ਆ ਜਾਓ ਪਰਨੀਤ, ਗਨ ਪਿੱਛੇ ਕਰੋ, ਬੈਠੋ ਇੱਥੇ।
ਨਹੀਂ, ਇਹ ਸਿਕਿਉਰਿਟੀ ਨਹੀਂ ਰੱਖੀ।
ਇਹਨੇ ਸਾਰੀਆਂ ਗਰਮੀਆਂ ਦੇ ਮੱਦੇ ਨੇ ਸੁਸਤੀ ਹੋਈ ਪਾਈ, ਹੋਰਾਂ ਨੇ ਕੁਛ ਨਹੀਂ ਕੀਤਾ ਹੈਗਾ।
ਮਾਸੀ ਸੌਣ ਲੱਗੀ ਯਾਰ, ਅਸੀਂ ਨਾ ਪਾਇਓ ਮਾਸੀ।
ਸਹੀ ਗੱਲ ਹੈ।
ਨਹੀਂ ਮੰਮਾ, ਮੰਮਾ ਆ
ਸੁੱਤੇ ਹੀ ਪਏ
ਹੈਨਾ?
ਟੀ-ਸ਼ਰਟ ਇਹ ਰੋਜ਼ ਪਾਉਂਦੀ ਆ।
ਹਾਂ, ਇਹ ਟੀ-ਸ਼ਰਟ ਦਾ ਤੁਹਾਨੂੰ ਪਤਾ ਵੀ ਕਹਿਣ ਲੱਗ ਆ। ਸੋਨੂ ਨੂੰ ਤੇਰੇ ਨੰਬਰ ਤੇ ਫੋਟੋ ਭੇਜੀ।
ਫੜਦੀ ਰਹੀ ਮੈਂ।
ਹਾਂ, ਤੂੰ ਕੀ ਚਲ ਮੰਮਾ ਦੇ ਵੀ ਰੱਖ ਲਈ ਨਾਲ ਹੀ।
ਹਾਂ, ਰੱਖ ਲੈ।
ਠੀਕ ਹੈ।
ਨਹੀਂ ਫੜੀ।
ਤੇ ਚਲੋ ਪਹਿਲਾਂ ਇਹਨਾਂ ਹੀ ਚਾਹ ਪਾਣੀ ਪੀ ਲਈਏ ਸਾਰੇ ਜਣੇ ਹੁਣ, ਤੇ ਚਾਹ ਪਾਣੀ ਪੀਣ ਤੋਂ ਬਾਅਦ ਤੁਹਾਨੂੰ ਨਵੀਂ ਵੀਡੀਓ 'ਚ ਮਿਲਾਂਗੇ ਹੁਣ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਫਟਾਫਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਸੀਂ ਚਾਹ ਪੀ ਲਈਏ। ਤੇ ਜੇ ਕਿਸੇ ਨੇ ਪਾਰਟੀ ਲੈਣੀ ਸਾਡੇ ਕੋਲੋਂ ਤੇ ਆ ਸਕਦਾ। ਕਿਹੜੀ ਖੁਸ਼ੀ ਦੀ ਪਾਰਟੀ ਹੈ? ਕਿਸੇ ਦੀ ਨਹੀਂ, ਵੈਸੇ ਹੀ।